ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ Vaid Tanoj Sharma Tibba. ਤੇ ਜਿਹੜੇ ਲੋਕਾਂ ਦਾ ਲੀਵਰ ਫੈਟੀ ਆ, ਐਸਿਡਿਟੀ ਦੀ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਆ, ਫੈਟੀ ਆ, ਕੋਈ ਵੀ ਪ੍ਰੋਬਲਮ ਆਉਂਦਾ, ਖਾਦਾ ਪੀਤਾ ਹਾਜ਼ਮ ਨਹੀਂ ਆਉਂਦਾ, ਕੱਚਾ ਕੱਚਾ ਜੀ ਹੁੰਦਾ, ਕਬਜ਼, ਗੈਸ, ਤੇਜ਼ਾਬ, ਐਸਿਡ ਬਣਦਾ, ਵਾਲ ਝੜ ਰਹੇ ਨੇ, ਪੇਟ ਤੁਹਾਡਾ ਬਾਹਰ ਨੂੰ ਆ ਰਿਹਾ, ਕੋਈ ਵੀ ਪ੍ਰੋਬਲਮ ਹੈ ਲੀਵਰ ਦੇ ਸੰਬੰਧ ਚ ਜਾਂ ਪੇਟ ਦੇ ਸੰਬੰਧ ਚ, ਇੱਕ ਇਹੋ ਜਿਹੀ ਜੜੀ ਬੂਟੀ ਤੁਹਾਨੂੰ ਦਿਖਾ ਰਿਹਾ, ਤੁਹਾਡੇ ਰੋਗ ਨੂੰ ਬਿਲਕੁਲ ਜੜ ਤੋਂ ਪੱਟ ਕੇ ਮਾਰੂਗਾ। ਜ਼ਿੰਦਗੀ ਦੇ ਵਿੱਚ ਕਦੇ ਵੀ ਲੀਵਰ ਹੈ ਜਿਹੜਾ ਤੁਹਾਡਾ ਫੈਟੀ ਨਹੀਂ ਹੋਊਗਾ, ਤੰਦਰੁਸਤ ਰਹੂਗਾ। ਚਾਹੇ ਦੀ ਤੁਸੀਂ ਕਾੜੇ ਪੀ ਪੀ ਥੱਕ ਚੁੱਕੇ ਹੋ ਜਾਂ ਦਵਾਈਆਂ ਲੈ ਲੈ ਥੱਕ ਚੁੱਕੇ ਹੋ। ਦੋਸਤੋ, ਬੂਟੀ ਦਾ ਨਾਂ ਹੈ ਮਕੋਏ, ਇਹਨੂੰ ਮਕੋਏ ਕਹਿੰਦੇ ਨੇ। ਤੇ ਆਮ ਆਪਾਂ ਬਚਪਨ ਦੇ ਵਿੱਚ ਇਹ ਦੇਖੀਆਂ ਹੋਣਗੀਆਂ। ਇਹ ਜਿਹੜੀਆਂ ਟਮਾਟੀਆਂ ਜਿਹੀਆਂ ਲੱਗੀਆਂ ਹੋਈਆਂ ਨੇ, ਇਹ ਰੰਗ ਹੈ ਇਹਦਾ ਹਰਾ, ਇਹ ਲਾਲ ਵੀ ਹੋ ਜਾਂਦੀਆਂ ਨੇ ਤੇ ਲੀਲੀਆਂ ਵੀ, ਦੋ ਕਿਸਮ ਦੀਆਂ ਹੁੰਦੀਆਂ ਨੇ। ਤੇ ਇਹਨਾਂ ਦੇ ਉੱਪਰ ਕੋਮਲ ਪੱਤਿਆਂ ਦੀ ਤੁਸੀਂ ਭੁਰਜੀ ਬਣਾ ਕੇ ਵੀ ਖਾ ਸਕਦੇ ਹੋ, ਇਹਦੀ ਭੁਰਜੀ ਵੀ ਬਣਾ ਕੇ ਖਾ ਸਕਦੇ ਹੋ। ਤੇ ਇਹ ਜਿਹੜੀਆਂ ਟਮਾਟੀਆਂ ਨੇ ਆਹ, ਇਹ ਜਦੋਂ ਪੱਕ ਜਾਣਗੀਆਂ ਤਾਂ ਇਹਨਾਂ ਦਾ ਇਸਤੇਮਾਲ ਹੈ ਤੁਸੀਂ ਕਰ ਸਕਦੇ ਹੋ, ਉਹਨੂੰ ਖਾ ਸਕਦੇ ਹੋ। ਲੀਵਰ ਤੁਹਾਡਾ ਬਿਲਕੁਲ ਠੀਕ ਤੰਦਰੁਸਤ ਹੋ ਜਾਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਭਲਾ ਹੋ ਸਕਦਾ। ਮੇਰਾ ਆਹ ਨੰਬਰ ਹੈ ਤੇ WhatsApp ਚੱਲਦਾ, ਮੈਸੇਜ ਕਰ ਸਕਦੇ ਹੋ। ਕੋਈ ਵੀ ਲੀਵਰ ਦੇ ਸੰਬੰਧ ਚ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਕਿਸੇ ਹੋਰ।